ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਦਲ ਮੜੀਆਂ ਵਾਲਾ ਬਟਾਲਾ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜਗਜੀਤ ਸਿੰਘ ਜੀ, ਉਹਨਾਂ ਦੀਆਂ ਫੌਜਾਂ ਨਗਰ ਕਿਲਾ ਨੱਥੂ ਸਿੰਘ ਇੱਥੇ ਉਤਰੀਆਂ ਨੇ ਤੇ ਸਵੇਰੇ ਦਸ ਵਜੇ, ਸਵੇਰੇ ਦਸ ਤਰੀਕ ਨੂੰ ਇੱਥੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ ਔਰ ਉਪਰੰਤ ਕੀਰਤਨ, ਕਵਿਸ਼ਰੀ ਤੇ ਘੋੜ ਦੌੜਾਂ, ਗੱਤਕੇ ਦੇ ਜੌਹਰ ਤੇ ਲੰਗਰ ਪਾਣੀ ਅਤੁੱਟ ਵਰਤਣਗੇ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਓ ਭਾਈ ਹਾਜ਼ਰੀ ਭਰੀਏ ਤੇ ਦਰਸ਼ਨ ਮੇਲੇ ਕਰੀਏ, ਘੋੜਿਆਂ ਦੇ, ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।